ਪੰਜਵਾਂ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਾਂ ਹੀ ਪਾਤਸ਼ਾਹੀਆਂ ਦੇ ਆਤਮਿਕ ਸਰੂਪ, ਚਵਰ ਛਤਰ ਤਖਤ ਦੇ ਮਾਲਿਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ, ਜੁਗੋ ਜੁਗ ਅਟਲ, ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਗੁਰੂ ਪਿਤਾ ਜੀ ਦੀ ਪਵਿੱਤਰ ਪਾਵਨ ਗੋਦ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਵਿਦਤ ਹੀ ਹੈ ਕਿ ਸਤਿਗੁਰਾਂ ਦੇ ਦਰ ਘਰ ਦੇ ਸੇਵਕ ਸਵਰਗੀ ਭਾਈ ਬਲਦੇਵ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸਰਦਾਰ ਤੀਰਥ ਸਿੰਘ ਅਤੇ ਸਾਰੇ ਹੀ ਪਰਿਵਾਰ ਵੱਲੋਂ ਸਤਿਗੁਰਾਂ ਦੇ ਚਰਨ ਪਰਸਦਿਆਂ ਹੋਇਆਂ ਪਰਸੋਂ ਰੋਜ਼ ਤੋਂ ਲੈ ਕਰਕੇ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਜਾਪ ਪ੍ਰਾਰੰਭ ਕਰਵਾਏ ਗਏ। ਸਤਿਗੁਰਾਂ ਨੇ ਮਿਹਰਾਮਤ ਕੀਤੀ, ਅੱਜ ਗੁਰਬਾਣੀ ਦੀ ਸੰਪੂਰਨਤਾਈ ਹੋਈ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਉਪਰੰਤ ਮਹਾਰਾਜ ਜੀ ਨੇ ਸਾਨੂੰ ਹੁਕਮ ਬਖਸ਼ਿਸ਼ ਕੀਤਾ ਹੈ। ਜੋ ਇਹ ਮਰਿਆਦਾ ਹੈ, ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਕਥਾ ਵਿੱਚ ਦੱਸਿਆ ਕਰਦੇ ਕਿ ਜਦੋਂ ਵੀ ਸਹਿਜ ਪਾਠ ਜਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ, ਕੀਰਤਨ ਹੋਵੇ ਤੇ ਜੋ ਹੁਕਮਨਾਮਾ ਸਾਹਿਬ ਆਇਆ ਉਹਦੀ ਵਿਚਾਰ ਹੋਵੇ, ਕਿਉਂਕਿ ਜੋ ਅਸੀਂ ਅਰਦਾਸ ਬੇਨਤੀ ਸਤਿਗੁਰਾਂ ਦੇ ਸਨਮੁਖ ਕਰਦੇ ਹਾਂ, ਉਹ ਅਰਦਾਸ ਬੇਨਤੀ ਸੁਣ ਕੇ ਮਹਾਰਾਜ ਜੀ ਸਾਨੂੰ ਉਸ ਹੁਕਮ ਦੇ ਵਿੱਚ ਉੱਤਰ ਬਖਸ਼ਿਸ਼ ਕਰਦੇ ਹਨ, ਕਰਮ ਕਰਨ ਵਾਸਤੇ ਕਹਿੰਦੇ ਹਨ। ਸੋ ਇਸ ਕਰਕੇ ਆਓ, ਜੋ ਸਤਿਗੁਰਾਂ ਨੇ ਪਵਿੱਤਰ ਪਾਵਨ ਹੁਕਮ ਬਖਸ਼ਿਸ਼ ਕੀਤਾ ਹੈ, ਇਹਦੀ ਵਿਚਾਰ ਦੇ ਨਾਲ ਜੁੜੀਏ। ਮਨ ਦੀਆਂ ਬਿਰਤੀਆਂ ਇਕਾਗਰ ਕਰਦੇ ਹੋਏ ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ।
ਇਹ ਪਵਿੱਤਰ ਪਾਵਨ ਹੁਕਮ ਜੋ ਸਾਨੂੰ ਅੱਜ ਪ੍ਰਾਪਤ ਹੋਇਆ ਹੈ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਦਰਜ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਵਿੱਤਰ ਪਾਵਨ ਅੰਗ 609 ਅਤੇ 10 ਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਮਹਾਰਾਜ ਜੀ ਪੂਰੇ ਗੁਰੂ ਦੀ ਵਡਿਆਈ, ਪੂਰੇ ਗੁਰੂ ਦੀ ਸੰਗਤ ਤੇ ਪੂਰੇ ਗੁਰੂ ਦੀ ਕਿਰਪਾ ਜਦੋਂ ਕਿਸੇ ਤੇ ਵਰਤਦੀ ਹੈ, ਉਹਦੀ ਅਵਸਥਾ ਕੀ ਬਣਦੀ ਹੈ, ਇਹ ਬਖਸ਼ਿਸ਼ ਕਰਦੇ। ਮਹਾਰਾਜ ਜੀ ਕਹਿੰਦੇ, ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਕਿ ਜਿਸ ਵੀ ਮਨੁੱਖ ਨੂੰ ਪੂਰਾ ਗੁਰੂ ਮਿਲ ਗਿਆ, ਮਿਲਦਾ ਪਰ ਕਦੋਂ ਹੈ? ਵੱਡ ਭਾਗੀ, ਵੱਡਿਆਂ ਭਾਗਾਂ ਕਰਕੇ। ਕਿ ਕੋਈ ਪਿਛਲੇ ਸਾਡੇ ਕਰਮ ਹੋਣ, ਚੰਗੇ ਕਰਮ ਕੀਤੇ ਹੋਏ ਹੋਣ ਤਾਂ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ, ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਗੁਰੂ ਮਹਾਰਾਜ ਜੀ ਦੇ ਨਾਲ ਜੁੜਨਾ ਮਿਲਦਾ। ਵੱਡ ਭਾਗੀ ਦਾ ਅਰਥ ਵਿਦਵਾਨ ਇਹ ਵੀ ਕਰਦੇ, ਵੱਡ ਭਾਗੀ, ਵੱਡ ਪੁਣਾ, ਜਿਹਦੇ ਅੰਦਰੋਂ ਹੰਕਾਰ ਭੱਜ ਜਾਂਦਾ ਹੈ, ਜਿਹਦੇ ਅੰਦਰੋਂ ਈਰਖਾ ਦਵੈਸ਼ ਖਤਮ ਹੋ ਜਾਂਦੀ ਹੈ, ਨਿਮਰਤਾ ਵਿੱਚ ਆ ਜਾਂਦਾ,
ਉਹਨੂੰ ਗੁਰੂ ਦੀ ਪ੍ਰਾਪਤੀ ਹੁੰਦੀ, ਜਿਹਨੂੰ ਝੁਕਣਾ ਆ ਜਾਂਦਾ।
ਤੇ ਜਿਨ੍ਹਾਂ ਦੇ ਉੱਤੇ ਗੁਰੂ ਦੀ ਬਖਸ਼ਿਸ਼ ਹੋ ਜਾਂਦੀ, ਫਿਰ ਉਹਨਾਂ ਦੇ ਅੰਦਰ ਮਨ ਦੇ ਵਿੱਚ ਪ੍ਰਕਾਸ਼ ਹੋ ਜਾਂਦਾ, ਪ੍ਰਗਾਸਾ। ਮਨਹਿ ਭਇਆ ਪ੍ਰਗਾਸਾ, ਪਰ ਵਿਸ਼ੇਸ਼ ਕਰਕੇ ਗਾਸ ਪ੍ਰਕਾਸ਼ ਉਹਨਾਂ ਦੇ ਅੰਦਰ ਹੋ ਜਾਂਦਾ, ਕਿਉਂਕਿ ਮਹਾਰਾਜ ਜੀ ਬਖਸ਼ਿਸ਼ ਕਰਦੇ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਕਿ ਗੁਰੂ ਮਹਾਰਾਜ ਆਪਣੀ ਕਿਰਪਾ ਕਰਕੇ ਗਿਆਨ ਦਾ ਅੰਜਨ ਸੁਰਮਾ ਦਿੰਦੇ। ਵੈਸੇ ਵਿਦਵਾਨਾਂ ਨੇ ਗੁਰੂ ਦੇ ਅਰਥ ਹੀ ਇਹ ਕੀਤੇ ਨੇ, ਗੋ ਨਾਮ ਅਗਿਆਨਤਾ ਦਾ, ਰੂ ਨਾਮ ਪ੍ਰਕਾਸ਼ ਦਾ। ਉਹ ਗੁਰੂ ਉਹ ਹੈ ਜੋ ਮਨੁੱਖ ਦੇ ਅੰਦਰੋਂ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਰੂਪ ਪ੍ਰਕਾਸ਼ ਕਰ ਦੇਵੇ, ਸੋ ਕਹੀਏ ਗੁਰੂ, ਉਹਨੂੰ ਗੁਰੂ ਕਿਹਾ ਜਾਂਦਾ। ਛੇਵੇਂ ਪਾਤਸ਼ਾਹ ਜੀ ਨੇ ਚਾਰ ਪ੍ਰਕਾਰ ਦੇ ਗੁਰੂਆਂ ਦਾ ਜ਼ਿਕਰ ਇਤਿਹਾਸ ਦੇ ਵਿੱਚ ਕੀਤਾ। ਭ੍ਰਿੰਗੀ ਗੁਰੂ, ਮਹਾਰਾਜ ਜੀ ਕਹਿੰਦੇ ਭ੍ਰਿੰਗੀ ਗੁਰੂ ਵੀ ਹੁੰਦਾ ਇੱਕ, ਦੀਪਕ ਗੁਰੂ ਵੀ ਹੁੰਦਾ। ਇਸ ਤਰ੍ਹਾਂ ਕਈ ਪ੍ਰਕਾਰ ਦੇ ਗੁਰੂ ਨੇ, ਪਰ ਅਸਲੀ ਜਿਹੜਾ ਗੁਰੂ ਹੈ, ਪੂਰਾ ਗੁਰੂ ਕਿਹੜਾ ਹੈ? ਜਿਹੜਾ ਮਨੁੱਖ ਦੇ ਅੰਦਰੋਂ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਰੂਪ ਪ੍ਰਕਾਸ਼ ਕਰਕੇ ਵਾਹਿਗੁਰੂ ਦੇ ਨਾਲ ਜੋ ਸਾਡਾ ਅਸਲੀ ਤੱਤ ਹੈ ਉਹਦੇ ਨਾਲ ਸਾਨੂੰ ਜੋੜ ਦਵੇ, ਉਹਨੂੰ ਗੁਰੂ ਕਿਹਾ ਜਾਂਦਾ। ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਪੂਰਨ ਗੁਰੂ ਨੇ। ਸਤਿਗੁਰੂ ਜੀ ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ।
ਸਤਿਗੁਰਾਂ ਦੇ ਚਰਨਾਂ ਵਿੱਚ ਭਾਈ ਮਰਦਾਨਾ ਆਇਆ। ਮਹਾਰਾਜ ਜੀ ਉਦੋਂ ਉੱਥੇ ਮੋਦੀ ਖਾਨੇ ਦੀ ਕਾਰ ਕਰਦੇ। ਜਦੋਂ ਭਾਈ ਮਰਦਾਨਾ ਜੀ ਆਏ, ਮਰਦਾਨਾ ਮਹਾਰਾਜ ਜੀ ਨੂੰ ਆ ਕੇ ਸਾਰੇ ਪਰਿਵਾਰ ਦੀ, ਮਾਤਾ ਪਿਤਾ ਦੀ ਸੁੱਖ ਸਾਂਦ ਦੱਸਦਾ। ਫਿਰ ਭਾਈ ਮਰਦਾਨਾ ਬੇਨਤੀ ਕਰਦਾ, ਮਹਾਰਾਜ ਤੁਸੀਂ ਬਚਨ ਕੀਤਾ ਸੀ ਕਿ ਜਦੋਂ ਵੀ ਤੈਨੂੰ ਕੋਈ ਲੋੜ ਹੋਵੇ ਮੇਰੇ ਪਾਸੋਂ ਕੁਝ ਮੰਗਣਾ, ਕਿਸੇ ਕੋਲੋਂ ਨਹੀਂ ਮੰਗਣਾ। ਹੁਣ ਮੇਰੀ ਲੜਕੀ ਦਾ ਵਿਆਹ ਤੇ ਮੈਨੂੰ ਸਮਾਨ ਚਾਹੀਦਾ ਤੇ ਕਿਰਪਾ ਕਰੋ। ਤਾਂ ਉਸ ਸਮੇਂ ਮਹਾਰਾਜ ਦੇ ਕੋਲ ਭਾਈ ਭਗੀਰਥ ਬੈਠੇ ਹੋਏ ਸਨ। ਮਹਾਰਾਜ ਜੀ ਭਗੀਰਥ ਨੂੰ ਕਹਿਣ ਲੱਗਿਆ ਕਿ ਭਗੀਰਥ, ਤੂੰ ਲਾਹੌਰ ਜਾ, ਉੱਥੇ ਬੜਾ ਹੀ ਤਗੜਾ ਇੱਕ ਸ਼ਾਹੂਕਾਰ ਹੈ, ਉਹਦੇ ਕੋਲੋਂ ਤੂੰ ਇਹ ਸਮਾਨ ਸਾਰਾ ਲੈ ਕੇ ਆਉਣਾ, ਪਰ ਲਾਹੌਰ ਦੇ ਵਿੱਚ ਸਿਰਫ ਇੱਕ ਰਾਤ ਰੁਕਣਾ, ਉਸ ਤੋਂ ਵੱਧ ਦਾ ਸਮਾਂ ਨਹੀਂ ਰੁਕਣਾ। ਤੇ ਜਦੋਂ ਭਾਈ ਭਗੀਰਥ ਸਮਾਨ ਲੈਣ ਵਾਸਤੇ ਲਾਹੌਰ ਗਏ, ਲਾਹੌਰ ਜਦੋਂ ਗਏ ਤੇ ਉਹਨਾਂ ਨੇ ਜਾ ਕੇ ਉੱਥੇ ਜਿਹੜਾ ਇਹ ਤਕੜਾ ਸ਼ਾਹੂਕਾਰ ਸੀ, ਉਹਦਾ ਨਾਂ ਇਤਿਹਾਸਕਾਰਾਂ ਨੇ ਮਨਸੁਖ ਲਿਖਿਆ। ਉਹਨੂੰ ਜਾ ਕੇ ਉਹ ਪਰਚੀ ਸਮਾਨ ਦੀ ਫੜਾਈ। ਉਹਨੇ ਦੇਖਿਆ ਕਿ ਭਾਈ ਸਾਰਾ ਸਮਾਨ ਤਾਂ ਮਿਲ ਜਾਵੇਗਾ, ਪਰ ਜਿਹੜਾ ਇਹਦੇ ਵਿੱਚ ਇੱਕ ਚੂੜਾ ਲਿਖਿਆ ਨਾ, ਉਹ ਚੂੜੇ ਵਾਸਤੇ ਕਈ ਕੁਝ ਕੁ ਦਿਨ ਦਾ ਸਮਾਂ ਲੱਗ ਜਾਣਾ। ਭਾਈ ਭਗੀਰਥ ਜੀ ਕਹਿਣ ਲੱਗੇ ਵੀ ਇਹ ਜਿਹੜਾ ਸਮਾਨ ਠੀਕ ਆ, ਤੁਸੀਂ ਸਾਨੂੰ ਦੇ ਦਿਓ, ਪਰ ਮਹਾਰਾਜ ਜੀ ਸਾਡੇ ਸਤਿਗੁਰੂ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਉਹਨਾਂ ਦਾ ਬਚਨ ਹੈ ਕਿ ਲਾਹੌਰ ਦੇ ਵਿੱਚ ਇੱਕ ਰਾਤ ਰੁਕਣਾ ਸਿਰਫ, ਅਸੀਂ ਵੱਧ ਨਹੀਂ ਰੁਕ ਸਕਦੇ। ਇਸ ਕਰਕੇ ਅੱਜ ਦੀ ਰਾਤ ਅਸੀਂ ਇੱਥੇ ਰੁਕਾਂਗੇ, ਸਵੇਰੇ ਸਾਨੂੰ ਤੁਸੀਂ ਸਾਰਾ ਸਮਾਨ ਦੇ ਦਿਓ, ਅਸੀਂ ਵਾਪਸ ਚਲੇ ਜਾਣਾ। ਪਰ ਉਹ ਮਨਸੁਖ ਸ਼ਾਹ ਜਿਹੜਾ ਸੀ ਉਹ ਕਹਿਣ ਲੱਗਾ ਚੂੜੇ ਤੇ ਸਮਾਂ ਲੱਗੇਗਾ। ਤੇ ਦੂਸਰਾ ਕਹਿੰਦਾ ਕਲਯੁਗ ਦੇ ਸਮੇਂ ਅੰਦਰ ਪਖੰਡੀ ਲੋਕ ਗੁਰੂ ਬਣ ਬਣ ਕੇ ਬੈਠਦੇ ਆ, ਤੇ ਤੁਹਾਡਾ ਗੁਰੂ ਕਿਹੜਾ ਹੋ ਗਿਆ ਜਿਹਦੇ ਤੋਂ ਤੁਸੀਂ ਇੰਨਾ ਡਰਦੇ ਹੋ? ਕਹਿਣ ਲੱਗੇ ਨਹੀਂ, ਸਾਡੇ ਗੁਰੂ ਜੀ ਸਮਰੱਥ ਨੇ, ਅਸੀਂ ਉਹਨਾਂ ਦਾ ਬਚਨ ਨਹੀਂ ਮੋੜ ਸਕਦੇ। ਉਹਨਾਂ ਨੇ ਸਾਨੂੰ ਇੱਕ ਰਾਤ ਰਹਿਣ ਵਾਸਤੇ ਇੱਥੇ ਕਿਹਾ ਤੇ ਅਸੀਂ ਇੱਕ ਰਾਤ ਹੀ ਰਹਿਣਾ ਹੈ। ਤਾਂ ਮਹਾਰਾਜ ਜੀ ਦੀ ਵਡਿਆਈ ਕੀਤੀ। ਮਨਸੁਖ ਸ਼ਾਹ ਕਹਿਣ ਲੱਗਾ ਅੱਜ ਤੱਕ ਮੈਨੂੰ ਤਾਂ ਕੋਈ ਗੁਰੂ ਮਿਲਿਆ ਨਹੀਂ ਪੂਰਾ, ਤੁਹਾਡਾ ਗੁਰੂ ਕਿਹੋ ਜਿਹਾ ਪੂਰਾ ਹੈ? ਮਹਾਰਾਜ ਦੀਆਂ ਸਿਫਤਾਂ ਕੀਤੀਆਂ। ਤਾਂ ਭਾਈ ਭਗੀਰਥ ਨੇ ਜਦੋਂ ਸਿਫਤਾਂ ਕੀਤੀਆਂ, ਮਨਸੁਖ ਸ਼ਾਹ ਕਹਿਣ ਲੱਗਾ ਚਲੋ ਮੈਂ ਵੀ ਚੱਲਦਾ ਨਾਲ ਦਰਸ਼ਨ ਕਰਨ ਵਾਸਤੇ। ਜਦੋਂ ਸਮਾਨ ਦੂਸਰੇ ਦਿਨ ਤਿਆਰ ਹੋ ਗਿਆ, ਚੂੜਾ ਉਹਨੇ ਆਪਣੀ ਘਰ ਵਾਲੀ ਤੋਂ ਲੈ ਕੇ ਦੇ ਦਿੱਤਾ ਤੇ ਤੁਰ ਪਏ ਉੱਥੋਂ। ਰਸਤੇ ਦੇ ਵਿੱਚ ਮਨਸੁਖ ਸ਼ਾਹ ਭਾਈ ਭਗੀਰਥ ਨੂੰ ਕਹਿਣ ਲੱਗਾ ਕਿ ਭਾਈ ਸਿੱਖਾ ਦੇਖ, ਮੈਂ ਪਹਿਲਾਂ ਜਾਵਾਂਗਾ ਮਹਾਰਾਜ ਦੇ ਕੋਲ, ਤੂੰ ਪਿੱਛੋਂ ਆਈਂ, ਮੈਂ ਅੱਗੇ ਜਾ ਕੇ ਜਾਵਾਂਗਾ ਤੇ ਮੈਂ ਆਪਣਾ ਨਾਮ ਨਹੀਂ ਦੱਸਣਾ ਤੇ ਨਾ ਹੀ ਤੂੰ ਨਾਮ ਦੱਸਣਾ। ਮੈਂ ਗੁਰੂ ਤਾਂ ਉਹਨਾਂ ਨੂੰ ਮੰਨਾਂਗਾ ਜੇ ਜਾਂਦਿਆਂ ਸਾਰ ਮੇਰਾ ਨਾਂ ਲੈ ਕੇ ਮੈਨੂੰ ਬੁਲਾਉਣ।
ਭਾਈ ਭਗੀਰਥ ਕਹਿਣ ਲੱਗੇ, ਇਹ ਤਾਂ ਛੋਟੀਆਂ ਮੋਟੀਆਂ ਗੱਲਾਂ ਨੇ, ਇਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵਾਸਤੇ ਤਾਂ ਮਾਮੂਲੀ ਗੱਲ ਹੈ ਵੀ ਮਹਾਰਾਜ ਤਾਂ ਅੰਤਰਜਾਮੀ ਨੇ, ਸਭ ਕੁਝ ਜਾਣਨ ਵਾਲੇ ਨੇ, ਤੇ ਇਹ ਤਾਂ ਮਾਮੂਲੀ ਜਿਹੀ ਗੱਲ ਹੈ ਉਹਨਾਂ ਵਾਸਤੇ। ਕਹਿੰਦੇ ਜਦੋਂ ਸੁਲਤਾਨਪੁਰ ਸਾਹਿਬ ਆਏ ਨਾ ਭਾਈ ਭਗੀਰਥ, ਤੇ ਮਹਾਰਾਜ ਜੀ ਨੇ ਆਉਂਦਿਆਂ ਵੇਖਿਆ ਤੇ ਮਹਾਰਾਜ ਜੀ ਕਹਿਣ ਲੱਗੇ ਭਾਈ ਭਗੀਰਥ ਦਾ ਨਾਂ ਲੈ ਕੇ, ਭਾਈ ਭਗੀਰਥ ਪਰਉਪਕਾਰੀ। ਮਹਾਰਾਜ ਕਹਿੰਦੇ ਭਾਈ ਭਗੀਰਥ ਤੂੰ ਪਰਉਪਕਾਰੀ ਹੈ, ਪਰ ਜਿਹੜਾ ਤੂੰ ਇਹ ਨਾਲ ਲੈ ਕੇ ਆਇਆ ਨਾ ਮਨ ਸੁਖ, ਇਹ ਕੱਚਾ ਹੈ, ਇਹਦੇ ਕੋਲੇ ਮਨ ਦਾ ਸੁੱਖ ਨਹੀਂ, ਇਹ ਕੱਚਾ ਹੈ, ਪਰ ਤੂੰ ਇਹਨੂੰ ਸੱਚਾ ਕਰਨ ਵਾਸਤੇ ਨਾਲ ਲੈ ਕੇ ਆ ਗਿਆ। ਮਹਾਰਾਜ ਜੀ ਨੇ ਉੱਥੇ ਨਾਂ ਲੈ ਕੇ ਕਿਹਾ, ਮਨ ਸੁਖ ਤੂੰ ਤਾਂ ਕੱਚਾ ਹੈ, ਨਾਂ ਤਾਂ ਤੇਰਾ ਬੜਾ ਸੋਹਣਾ ਮਨ ਸੁਖ, ਪਰ ਤੇਰੇ ਕੋਲੇ ਮਨ ਦਾ ਸੁੱਖ ਨਹੀਂ ਹੈਗਾ। ਕਿਉਂਕਿ ਹੁਣ ਦੇਖਿਓ ਸਰੀਰ ਦੇ ਸੁੱਖ ਤਾਂ ਸਾਰੇ ਹੁੰਦੇ ਆ ਨਾ, ਪਰ ਮਨ ਦਾ ਸੁੱਖ ਕਿਸੇ ਕਿਸੇ ਕੋਲੇ ਹੁੰਦਾ। ਤੇ ਜਦੋਂ ਮਹਾਰਾਜ ਜੀ ਨੇ ਨਾਮ ਲਿਆ ਤੇ ਮਹਾਰਾਜ ਦੇ ਚਰਨਾਂ ਵਿੱਚ ਡਿੱਗ ਪਿਆ ਮਨਸੁਖ ਸ਼ਾਹ। ਡਿੱਗ ਕੇ ਮਾਫੀਆਂ ਮੰਗਦਾ ਕਹਿਣ ਲੱਗਾ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਂ ਤੁਹਾਡੀ ਪ੍ਰੀਖਿਆ ਲੈਣ ਲੱਗ ਪਿਆ ਸੀ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਕਿਉਂਕਿ ਤੇਰਾ ਨਾਂ ਹੀ ਜਿਹੜਾ ਹੈ ਉਹ ਅਜੇ ਕੱਚਾ ਸੀ, ਹੁਣ ਤੂੰ ਇੱਥੇ ਰਵੇਂਗਾ, ਸਾਡੀ ਸੰਗਤ ਦੇ ਵਿੱਚ ਬਾਣੀ ਨਾਲ ਜੁੜੇਗਾ, ਪਰਮੇਸ਼ਰ ਦੇ ਨਾਮ ਨਾਲ ਜੁੜ ਜਾਵੇਂਗਾ ਤੇ ਹੁਣ ਤੂੰ ਪੱਕਾ ਹੋ ਜਾਵੇਂਗਾ। ਫਿਰ ਉਹ ਮਨਸੁਖ ਸ਼ਾਹ ਦੇਖੋ ਇਹੋ ਜਿਹਾ ਪੱਕਾ ਹੋਇਆ, ਕਿੱਥੇ ਉਹ ਆਪ ਜੁੜਿਆ ਸੰਗਤ ਦੇ ਨਾਲ, ਮਹਾਰਾਜ ਦੇ ਚਰਨਾਂ ਨਾਲ। ਫਿਰ ਉਹ ਵਪਾਰ ਕਰਨ ਵਾਸਤੇ ਦੇਸ਼ਾਂ ਵਿਦੇਸ਼ਾਂ 'ਚ ਜਾਂਦਾ ਸੀ ਤੇ ਉਹਨੇ ਦੇਖੋ ਸ਼੍ਰੀਲੰਕਾ ਦੇ ਵਿੱਚ, ਜਿਹਨੂੰ ਸੰਗਲਾਦੀਪ ਕਹਿੰਦੇ ਸੀ ਉਸ ਸਮੇਂ, ਉੱਥੋਂ ਦਾ ਰਹਿਣ ਵਾਲਾ ਰਾਜਾ ਸ਼ਿਵਨਾਭ, ਉਹਨੂੰ ਵੀ ਮਹਾਰਾਜ ਦੇ ਚਰਨਾਂ ਨਾਲ ਜੋੜਿਆ ਮਨਸੁਖ ਸ਼ਾਹ ਨੇ। ਇਸ ਤਰ੍ਹਾਂ ਦੇਖੋ ਪੂਰੇ ਗੁਰਾਂ ਦੀ ਵਡਿਆਈ ਹੈ, ਤੇ ਜਿਨ੍ਹਾਂ ਨੂੰ ਇਹ ਮਿਲ ਜਾਂਦਾ ਉਹਨਾਂ ਦੇ ਵੱਡੇ ਭਾਗ ਹੁੰਦੇ, ਉਹਨਾਂ ਦੇ ਅੰਦਰ ਚਾਨਣ ਹੋ ਜਾਂਦਾ, ਉਹ ਆਪ ਵੀ ਉਹਨਾਂ ਦੇ ਅੰਦਰ ਚਾਨਣ ਹੁੰਦਾ ਤੇ ਹੋਰਨਾਂ ਨੂੰ ਵੀ ਨਾਲ ਜੋੜਨ ਵਾਲੇ ਬਣ ਜਾਂਦੇ। ਉਹ ਗੁਰਸਿੱਖਾਂ ਨੇ ਅੱਗੇ ਕਿੰਨਿਆਂ ਨੂੰ ਜੋੜ ਦਿੱਤਾ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਮਿਲ ਗਏ। ਇਸ ਕਰਕੇ ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪ੍ਰਗਾਸਾ। ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਜਾਂਦਾ, ਮਿਲਦਾ ਕਿਵੇਂ? ਵੱਡਿਆਂ ਭਾਗਾਂ ਕਰਕੇ, ਤੇ ਉਹਨਾਂ ਦੇ ਮਨ ਦੇ ਅੰਦਰ ਪ੍ਰਕਾਸ਼ ਹੋ ਜਾਂਦਾ, ਚਾਨਣ ਹੋ ਜਾਂਦਾ, ਅਗਿਆਨਤਾ ਦਾ ਹਨੇਰਾ ਖਤਮ ਹੋ ਕੇ ਉਹਨਾਂ ਦੇ ਅੰਦਰ ਪ੍ਰਕਾਸ਼ ਹੋ ਜਾਂਦਾ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ ਨਾ, ਉਹਨਾਂ ਦੇ ਅੰਦਰ ਇਹ ਭਰਵਾਸਾ, ਭਰੋਸਾ, ਵਿਸ਼ਵਾਸ ਵੱਧ ਜਾਂਦਾ। ਕੀ ਵਿਸ਼ਵਾਸ ਵੱਧ ਜਾਂਦਾ ਹੈ? ਉਹ ਕਹਿੰਦੇ ਸਾਡੇ ਗੁਰੂ ਦੇ ਬਰਾਬਰ ਕੋਈ ਵੀ ਪਹੁੰਚ ਨਹੀਂ ਸਕਦਾ, ਉਹਨਾਂ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਤਾਂ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨਾ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਤੋਂ ਵੱਡਾ ਕੋਈ ਵੀ ਨਹੀਂ। ਭਾਵੇਂ ਠੀਕ ਹੈ ਆਪਣੇ ਆਪਣੇ ਧਰਮਾਂ ਦੇ ਵਿੱਚ ਲੋਕ ਮੰਨਦੇ ਨੇ, ਕੋਈ ਮੁਹੰਮਦ ਸਾਹਿਬ ਨੂੰ ਉੱਚਾ ਮੰਨਦਾ, ਕੋਈ ਈਸਾ ਜੀ ਨੂੰ ਉੱਚਾ ਮੰਨਦਾ, ਕੋਈ ਕਿਸੇ ਨੂੰ ਉੱਚਾ ਮੰਨਦਾ, ਕੋਈ ਰਾਮ ਨੂੰ, ਕੋਈ ਕ੍ਰਿਸ਼ਨ ਨੂੰ, ਪਰ ਸਿੱਖ ਦੇ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਕੋਈ ਵੀ ਵੱਡਾ ਨਹੀਂ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਸ ਕਰਕੇ ਉਹ ਸਿੱਖ ਨੂੰ ਇਹ ਭਰੋਸਾ, ਇਹ ਭਰਵਾਸਾ ਵੱਧ ਜਾਂਦਾ ਹੈ ਕਿ ਮੇਰਾ ਜਿਹੜਾ ਸਾਹਿਬ ਹੈ, ਮਾਲਕ ਹੈ ਮੇਰਾ, ਉਹ ਵੱਡਾ ਹੈ, ਉਹਦੇ ਬਰਾਬਰ ਕੋਈ ਪਹੁੰਚ ਨਹੀਂ ਸਕਦਾ। ਆਪਣੇ ਸਤਿਗੁਰ ਕੈ ਬਲਿਹਾਰ। ਮਹਾਰਾਜ ਜੀ ਕਹਿੰਦੇ ਮੈਂ ਆਪਣੇ ਸਤਿਗੁਰਾਂ ਤੋਂ ਬਲਿਹਾਰ ਕੁਰਬਾਨ ਜਾਣਾ। ਬਲਿਹਾਰ ਦਾ ਅਰਥ ਕੀ ਹੁੰਦਾ ਹੈ ਕਿ ਜਦੋਂ ਮਨੁੱਖ ਆਪਣੇ ਮਨ ਦਾ ਵੀ ਬਲ ਹਾਰ ਜਾਵੇ, ਤਨ ਦਾ ਵੀ ਬਲ ਹਾਰ ਜਾਵੇ, ਮਾਇਆ ਦਾ ਵੀ ਬਲ ਹਾਰ ਜਾਵੇ, ਭਾਵ ਕਿ ਜਦੋਂ ਸਾਰੇ ਆਸਰੇ ਖਤਮ ਹੋ ਜਾਣ। ਆ ਮਹਾਰਾਜ ਦੀ ਆਪਾਂ ਪਰਕਰਮਾ ਕਰਦੇ ਹਾਂ ਨਾ, ਪਰਕਰਮਾ ਦਾ ਅਰਥ ਵੀ ਇਹ ਹੁੰਦਾ ਕਿ ਗੁਰੂ ਨੂੰ ਆਪਣੇ ਤੋਂ ਵੱਡਾ ਜਾਣ ਕੇ ਕਿ ਮਹਾਰਾਜ ਹੁਣ ਤੇਰਾ ਹੀ ਜ਼ੋਰ ਹੈ, ਤੇਰਾ ਹੀ ਬਲ ਹੈ, ਸਾਡੇ ਅੰਦਰ ਕੋਈ ਬਲ ਨਹੀਂ, ਅਸੀਂ ਆਪਣੇ ਸਾਰੇ ਬਲ ਹਾਰ ਕੇ ਤੁਹਾਨੂੰ ਵੱਡਾ ਜਾਣ ਕੇ ਤੁਹਾਨੂੰ ਸਮਰਪਿਤ ਹੁੰਨੇ ਆ। ਇਸ ਤਰ੍ਹਾਂ ਬਲਿਹਾਰ ਜਾਣਾ। ਮਹਾਰਾਜ ਕਹਿੰਦੇ ਅਸੀਂ ਆਪਣੇ ਸਤਿਗੁਰਾਂ ਤੋਂ ਬਲਿਹਾਰ ਜਾਂਦੇ। ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰਾ। ਜਿਹੜੇ ਆਪਣੇ ਗੁਰੂ ਤੋਂ ਬਲਿਹਾਰ ਕੁਰਬਾਨ ਜਾਂਦੇ, ਉਹਨਾਂ ਦੇ ਉੱਤੇ ਕੀ ਬਖਸ਼ਿਸ਼ ਹੁੰਦੀ ਗੁਰੂ ਵੱਲੋਂ? ਮਹਾਰਾਜ ਕਹਿੰਦੇ ਆਗੈ ਸੁਖ, ਉਹਨਾਂ ਦੀ ਜਿਹੜਾ ਪਲਤ ਹੈ ਉਹ ਵੀ ਸਵਰ ਜਾਂਦਾ। ਪਾਛੈ ਸੁਖ ਸਹਿਜਾ, ਤੇ ਪਿੱਛੇ ਇੱਥੇ ਹਲਤ ਦੇ ਵਿੱਚ ਵੀ ਉਹਨਾਂ ਨੂੰ ਸਹਿਜੇ ਹੀ ਜਿਹੜਾ ਸੁੱਖ ਹੈ ਗਿਆਨ ਦੇ ਦੁਆਰਾ ਪ੍ਰਾਪਤ ਹੁੰਦਾ, ਤੇ ਹਿਰਦੇ ਰੂਪੀ ਘਰ ਦੇ ਵਿੱਚ ਉਹਨਾਂ ਦੇ ਹਮੇਸ਼ਾ ਹੀ ਆਨੰਦ ਬਣਿਆ ਰਹਿੰਦਾ। ਉਹ ਹਮੇਸ਼ਾ ਹੀ ਆਨੰਦ ਵਿੱਚ ਰਹਿੰਦੇ, ਭਾਵੇਂ ਸਰੀਰ ਕਰਕੇ ਭਾਵੇਂ ਬਾਹਰੋਂ ਦੁੱਖ ਆ ਜਾਣ। ਜਿਵੇਂ ਹੁਣ ਆਪਾਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਅਰਦਾਸ ਬੇਨਤੀ ਵਿੱਚ ਆਪਾਂ ਪੜ੍ਹਦੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਦੇਸ਼ ਕੌਮ ਧਰਮ ਲਈ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿ। ਆਪਾਂ ਯਾਦ ਕਰਦੇ, ਪਰ ਦੇਖੋ ਇਹਨਾਂ ਕੋਲੇ ਆਨੰਦ ਸੀ। ਜੇ ਆਪਾਂ ਦੁਨਿਆਵੀ ਤੌਰ ਤੇ ਵੇਖੀਏ, ਇੱਕ ਦੀ ਖੋਪੜੀ ਲਾਹ ਦੇਣੀ ਕਿਸੇ ਦੀ ਕਿੱਡਾ ਵੱਡਾ ਦੁੱਖ ਹੈ। ਆ ਸ਼ਤਾਬਦੀ ਚੱਲ ਰਹੀ ਹੈ ਇਸ ਸਾਲ ਦੇ ਵਿੱਚ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ, ਤੇ ਮਹਾਰਾਜ ਜੀ ਦੇ ਨਾਲ ਤਿੰਨ ਪਿਆਰੇ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ। ਹੁਣ ਭਾਈ ਮਤੀ ਦਾਸ ਜੀ ਨੂੰ ਦੇਖੋ ਆਰੇ ਦੇ ਨਾਲ ਚੀਰ ਦਿੱਤਾ, ਕਿੱਡਾ ਵੱਡਾ ਦੁੱਖ ਹੈ ਸਰੀਰ ਕਰਕੇ। ਸਾਡੇ ਮਾੜਾ ਜਿਹਾ ਟੱਕ ਲੱਗ ਜਾਵੇ ਹੱਥ ਤੇ ਅਸੀਂ ਦੁਖੀ ਹੋ ਜਾਂਦੇ ਹਾਂ, ਪਰ ਭਾਈ ਮਤੀ ਦਾਸ ਜੀ ਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਉਹਨਾਂ ਨੂੰ ਚੀਰ ਦਿੱਤਾ ਗਿਆ ਆਰੇ ਦੇ ਨਾਲ, ਤੇ ਉਹ ਪਾਠ ਕਰਦੇ ਰਹੇ ਸ੍ਰੀ ਜਪਜੀ ਸਾਹਿਬ ਦਾ। ਭਾਈ ਸੰਤੋਖ ਸਿੰਘ ਜੀ ਲਿਖਦੇ, ਦੋਨੋਂ ਤਨ ਤੇ ਜਪਜੀ ਪੜੈ, ਹੇਰਤ ਸਭ ਕੈ ਅਚਰਜ ਬੜੈ। ਕਿ ਲੋਕ ਹੈਰਾਨ ਹੁੰਦੇ ਕਿ ਦੋ ਸਰੀਰ ਫਾੜ ਹੋ ਕੇ ਡਿੱਗਿਆ ਪਿਆ ਤੇ ਦੋਵਾਂ ਸਰੀਰਾਂ ਦੇ ਵਿੱਚੋਂ ਜਪਜੀ ਸਾਹਿਬ ਦੇ ਪਾਠ ਦੀ ਆਵਾਜ਼ ਆ ਰਹੀ ਹੈ, ਆਨੰਦ ਹੈ।
ਆਨੰਦ ਅੰਦਰ ਦੀ ਅਵਸਥਾ ਹੈ। ਜਦੋਂ ਅੰਦਰ ਆਨੰਦ ਮਨੁੱਖ ਨੂੰ ਆ ਜਾਂਦਾ, ਬਾਹਰਲੇ ਦੁੱਖ ਉਹਨੂੰ ਦੁੱਖ ਨਹੀਂ ਲੱਗਦੇ। ਤਾਂ ਹੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਇਹੋ ਜਿਹਾ ਆਨੰਦ ਉਹਨੂੰ ਬਣ ਜਾਂਦਾ, ਦੁੱਖ ਨੂੰ ਛੂੰਹਦਾ ਹੀ ਨਹੀਂ। ਸੁੱਖ ਦੇ ਵਿੱਚ ਉਹ ਲੁਪਾਇਮਾਨ ਨਹੀਂ ਹੁੰਦਾ, ਸੋਨੇ ਤੇ ਮਿੱਟੀ ਨੂੰ ਇੱਕ ਕਰਕੇ ਜਾਣਦਾ। ਇਹ ਅਵਸਥਾ ਸਤਿਗੁਰੂ ਕਿਰਪਾ ਕਰਕੇ ਆਪਣੇ ਗੁਰਸਿੱਖਾਂ ਨੂੰ ਦੇ ਦਿੰਦੇ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ, ਅੰਤਰਜਾਮੀ ਕਰਨੈ ਹਾਰਾ, ਸੋਈ ਖਸਮ ਹਮਾਰਾ। ਮਹਾਰਾਜ ਕਹਿੰਦੇ ਜੋ ਵਾਹਿਗੁਰੂ ਹੈ ਨਾ, ਉਹ ਸਾਡਾ ਅੰਤਰਜਾਮੀ ਵਾਹਿਗੁਰੂ, ਦਿਲਾਂ ਦੀਆਂ ਜਾਣਨ ਵਾਲਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ, ਉਹੀ ਸਾਡਾ ਖਸਮ ਮਾਲਕ ਹੈ ਵਾਹਿਗੁਰੂ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਮਹਾਰਾਜ ਕਹਿੰਦੇ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਗੁਰੂ ਜੋੜ ਦਿੰਦਾ ਹੈ। ਉਹ ਗੁਰੂ ਕਿਹੜਾ? ਨਿਰਭਉ ਹੈ। ਜੋ ਮੂਲ ਮੰਤਰ ਦੇ ਵਿੱਚ ਅਕਾਲ ਪੁਰਖ ਦੇ ਆਪਾਂ ਲੱਛਣ ਪੜ੍ਹਦੇ ਆ ਨਾ, ਗੁਣ ਲਿਖੇ ਨਿਰਭਉ, ਨਿਰਵੈਰ, ਅਕਾਲ ਮੂਰਤ। ਤੇ ਮਹਾਰਾਜ ਕਹਿੰਦੇ ਉਹ ਨਿਰਭਉ ਹੈ। ਜਦੋਂ ਨਿਰਭਉ ਦੇ ਨਾਲ ਕੋਈ ਜੁੜ ਜਾਂਦਾ ਹੈ, ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਤਾਂ ਨਿਰਭਉ ਹੋ ਜਾਂਦਾ, ਡਰ ਤੋਂ ਰਹਿਤ ਹੋ ਜਾਂਦਾ। ਤਾਂ ਹੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਬਚਨ ਆਪਾਂ ਪੜ੍ਹਦੇ ਨਾ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਕਿ ਨਾ ਤਾਂ ਗੁਰੂ ਕਾ ਸਿੱਖ ਕਿਸੇ ਨੂੰ ਡਰ ਦਿੰਦਾ ਤੇ ਨਾ ਹੀ ਗੁਰੂ ਕਾ ਸਿੱਖ ਕਿਸੇ ਤੋਂ ਡਰਦਾ, ਕਿਉਂਕਿ ਉਹ ਨਿਰਭਉ ਹੋ ਜਾਂਦਾ ਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਜੁੜ ਕੇ। ਇੱਕ ਰਾਮ ਨਾਮ ਆਧਾਰਾ, ਉਹ ਇੱਕ ਰਾਮ ਦੇ ਨਾਮ, ਵਾਹਿਗੁਰੂ ਦੇ ਨਾਮ ਨੂੰ ਹੀ ਆਸਰਾ ਬਣਾਉਂਦਾ, ਹੋਰ ਕਿਸੇ ਦਾ ਆਸਰਾ ਤੱਕਦਾ ਨਹੀਂ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਵੀ ਹੋਵਨ ਹਾਰਾ। ਉਸ ਵਾਹਿਗੁਰੂ ਪਰਮਾਤਮਾ ਦੇ ਜਿਹੜੇ ਦਰਸ਼ਨ ਨੇ ਉਹ ਸਫਲ ਨੇ। ਉਹਦੇ ਦਰਸ਼ਨ, ਉਹ ਅਕਾਲ ਹੈ, ਮੌਤ ਤੋਂ ਵੀ ਰਹਿਤ ਹੈ, ਸਮੇਂ ਤੋਂ ਵੀ ਰਹਿਤ ਹੈ, ਮੂਰਤ ਹਸਤੀ ਹੈ, ਪ੍ਰਭ ਸਮਰੱਥ ਹੈ, ਉਹ ਸਭ ਕੁਝ ਕਰਨ ਵਾਲਾ ਹੈ, ਹੁਣ ਵੀ ਹੈ, ਵੀ ਅੱਗੇ ਨੂੰ ਵੀ ਹੋਵੇਗਾ, ਸਦਾ ਹੀ ਉਹ ਵਾਹਿਗੁਰੂ ਪਰਮਾਤਮਾ, ਜਿਹਨੂੰ ਮਹਾਰਾਜ ਕਹਿੰਦੇ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ, ਕਿ ਉਹ ਵਾਹਿਗੁਰੂ ਪਰਮਾਤਮਾ ਸਦਾ ਹੀ ਰਹਿਣ ਵਾਲਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਮਹਾਰਾਜ ਕਹਿੰਦੇ ਵਾਹਿਗੁਰੂ ਕਿਰਪਾ ਕਰਕੇ ਆਪਣੇ ਪਿਆਰਿਆਂ ਨੂੰ ਆਪਣੇ ਕੰਠ ਨਾਲ ਲਾ ਕੇ ਰੱਖਦਾ, ਆਪਣੇ ਗਲੇ ਨਾਲ ਲਾ ਕੇ ਰੱਖਦਾ। ਕਿਉਂ ਗਲੇ ਨਾਲ ਲਾ ਕੇ ਰੱਖਦਾ? ਕਿਉਂਕਿ ਉਹ ਆਪਣੀ ਪ੍ਰੀਤ ਦਾ ਪਿਆਰਾ ਹੈ। ਜਿਹੜੇ ਵਾਹਿਗੁਰੂ ਪਰਮਾਤਮਾ ਦੇ ਨਾਲ ਪਿਆਰ ਕਰਦੇ ਨੇ ਨਾ, ਵਾਹਿਗੁਰੂ ਪਰਮਾਤਮਾ ਵੀ ਉਹਨਾਂ ਨਾਲ ਪਿਆਰ ਕਰਦਾ। ਜਿਹੜੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨਾਲ ਪਿਆਰ ਕਰਦੇ, ਗੁਰੂ ਨਾਨਕ ਸਾਹਿਬ ਜੀ ਉਹਨਾਂ ਨਾਲ ਪਿਆਰ ਕਰਦੇ। ਹੁਣ ਦੇਖੋ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਜੋਤ ਹੀ 10 ਸਰੂਪਾਂ ਵਿੱਚ ਵਰਤੀ, ਤੇ 10 ਸਰੂਪਾਂ ਦੇ ਵਿੱਚ ਹੀ ਬੇਅੰਤ ਸਾਖੀਆਂ ਨੇ।
ਬੇਅੰਤ ਸਾਖੀਆਂ ਪ੍ਰੇਮ ਦੀਆਂ, ਵੀ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਜੋਤ ਨੂੰ ਪਿਆਰ ਕੀਤਾ ਨਾ, ਤੇ ਗੁਰੂ ਨਾਨਕ ਸਾਹਿਬ ਦੀ ਜੋਤ ਉੱਥੇ ਪਹੁੰਚੀ ਉਹਨੂੰ ਕਿਰਤਾਰਥ ਕਰਨ ਵਾਸਤੇ। ਜੇ ਗੁਰੂ ਨਾਨਕ ਸਾਹਿਬ ਜੀ ਦਾ ਪਿਆਰਾ ਰਾਏ ਬੁਲਾਰ ਮਹਾਰਾਜ ਨੂੰ ਯਾਦ ਕਰਦਾ ਤਾਂ ਮਹਾਰਾਜ ਜੀ ਰਾਏ ਭੋਏ ਦੀ ਤਲਵੰਡੀ ਪਹੁੰਚਦੇ ਆ। ਜੇ ਗੁਰੂ ਨਾਨਕ ਸਾਹਿਬ ਜੀ ਨੂੰ ਬੇਬੇ ਨਾਨਕੀ ਯਾਦ ਕਰਦੀ ਕਿ ਵੀਰ ਆ ਜਾ, ਤਾਂ ਬੇਬੇ ਨਾਨਕੀ ਦੇ ਕੋਲ ਗੁਰੂ ਨਾਨਕ ਸਾਹਿਬ ਜੀ ਪਹੁੰਚਦੇ ਆ। ਜੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਨੂੰ ਪਿਆਰ ਕਰਨ ਵਾਲਾ ਭਾਈ ਲਾਲੋ, ਤੇ ਉੱਥੇ ਵੀ ਮਹਾਰਾਜ ਜੀ ਪਹੁੰਚਦੇ ਆ। ਤੇ ਜੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਨੂੰ ਪਿਆਰ ਕਰਦਾ ਸ਼ਿਵਨਾਮ ਰਾਜਾ ਸੰਗਲਾ ਦੀਪ ਦਾ, ਮਹਾਰਾਜ ਨੂੰ ਯਾਦ ਕਰਦਾ ਪਿਆ, ਇੰਨਾ ਪ੍ਰੇਮ ਵਿੱਚ ਭਿੱਜ ਗਿਆ, ਨੀਂਦ ਨਹੀਂ ਆਉਂਦੀ, ਭੁੱਖ ਪਿਆਸ ਸਭ ਕੁਝ ਖਤਮ ਹੋ ਗਈ। ਤਾਂ ਭਾਈ ਮਰਦਾਨੇ ਨੂੰ ਮਹਾਰਾਜ ਕਹਿੰਦੇ, ਮਰਦਾਨਿਆ ਚੱਲ ਚੱਲੀਏ, ਸ਼ਿਵਨਾਭ ਰਾਜੇ ਨੂੰ ਜਾ ਕੇ ਕਿਰਤਾਰਥ ਕਰੀਏ। ਜਿੱਥੇ ਵੀ ਮਹਾਰਾਜ ਜੀ ਨੂੰ ਕੋਈ ਯਾਦ ਕਰਦਾ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਨੂੰ ਕਸ਼ਮੀਰ ਦੇ ਵਿੱਚ ਭਾਗ ਭਰੀ ਯਾਦ ਕਰਦੀ। ਉਹਨੇ ਚੋਲਾ ਮਹਾਰਾਜ ਦੇ ਵਾਸਤੇ ਬਸਤਰ ਤਿਆਰ ਕੀਤਾ। ਬਸਤਰ ਤਿਆਰ ਕਰਕੇ ਜਦੋਂ ਲੋਕ ਉਹਨੂੰ ਕਹਿੰਦੇ ਆ ਕਿ ਤੇਰੀ ਮਾਂ, ਉਹਦਾ ਪੁੱਤਰ ਸੀ ਇੱਕ, ਉਹਨੂੰ ਕਹਿੰਦੇ ਤੇਰੀ ਮਾਂ ਐਵੇਂ ਕਰੀ ਜਾਂਦੀ ਕਿ ਛੇਵੇਂ ਪਾਤਸ਼ਾਹ ਆਉਣਗੇ? ਪਰ ਮਾਂ ਕਹਿੰਦੀ, ਉਹ ਭਾਗ ਭਰੀ ਕਹਿੰਦੀ, ਹਾਂ ਮੇਰੇ ਸਤਿਗੁਰੂ ਜੀ ਆਉਣਗੇ। ਆਪਣੀ ਪ੍ਰੀਤ ਦਾ ਪਿਆਰਾ ਨਾ ਉਹ, ਜਿਹੜੇ ਉਹਦੇ ਨਾਲ ਪਿਆਰ ਕਰਦੇ ਨੇ ਉਹਨਾਂ ਨਾਲੋਂ ਪਿਆਰ ਕਰਨ ਵਾਲਾ। ਤੇ ਦੇਖੋ ਭਾਗ ਭਰੀ ਨੂੰ ਜਾ ਕੇ ਕਿਰਤਾਰਥ ਕੀਤਾ ਛੇਵੇਂ ਪਾਤਸ਼ਾਹ ਜੀ। ਦਸਵੇਂ ਪਾਤਸ਼ਾਹ, ਹੁਣ ਜਦੋਂ ਆਪਾਂ ਇਤਿਹਾਸ ਪੜ੍ਹਦੇ ਮਾਛੀਵਾੜੇ ਦਾ, ਉੱਥੇ ਇੱਕ ਮਾਤਾ ਸੀ ਗੁਰਦੇਈ, ਉਹਦਾ ਨਾਂ ਲਿਖਿਆ, ਉਹਦੇ ਪੁੱਤਰ ਦਾ ਨਾਂ ਨਿਹਾਲਾ। ਮਾਤਾ ਗੁਰਦੇਈ ਨੇ ਆਪਣੇ ਹੱਥੀਂ ਵਸਤਰ ਤਿਆਰ ਕੀਤੇ, ਸੂਤ ਕੱਤ ਕੱਤ ਕੇ, ਕੱਤ ਕੱਤ ਕੇ, ਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੈਂ ਬਜ਼ੁਰਗ ਹੋ ਗਈ ਹਾਂ, ਮੇਰੇ ਕੋਲੋਂ ਚੱਲ ਕੇ ਆਇਆ ਨਹੀਂ ਜਾਂਦਾ ਸ੍ਰੀ ਅਨੰਦਪੁਰ ਸਾਹਿਬ, ਤੇ ਮੈਂ ਤੁਹਾਨੂੰ ਯਾਦ ਕਰਦੀ, ਮੇਰੀ ਭੇਟਾ ਜ਼ਰੂਰ ਲਿਓ। ਤੇ ਉਧਰ ਦੇਖੋ ਸਾਕਾ ਵਾਪਰਦਾ ਚਮਕੌਰ ਦਾ, ਮਹਾਰਾਜ ਜੀ ਚਮਕੌਰ ਦੀ ਗੜ੍ਹੀ ਛੱਡ ਕੇ ਮਾਛੀਵਾੜੇ ਆਉਂਦੇ। ਜਦੋਂ ਗੁਲਾਬੇ ਮਸੰਦ ਦੇ ਘਰ ਵਿੱਚ ਗਏ ਨਾ, ਤੇ ਗੁਲਾਬੇ ਨੇ ਤਾਂ ਮਹਾਰਾਜ ਨੂੰ ਸਰੋਪਾ ਦੇ ਦਿੱਤਾ ਵੀ ਚਲੇ ਜਾਓ ਇੱਥੋਂ। ਪਰ ਮਹਾਰਾਜ ਗੁਲਾਬੇ ਨੂੰ ਕਹਿੰਦੇ, ਗੁਲਾਬਿਆ ਤੈਨੂੰ ਪਤਾ ਮੈਂ ਮਾਛੀਵਾੜੇ ਕਿਉਂ ਆਇਆ? ਗੁਲਾਬਾ ਕਹਿੰਦਾ ਨਹੀਂ ਮਹਾਰਾਜ। ਕਹਿਣ ਲੱਗਾ ਠੀਕ ਹੈ ਫਿਰ ਤੂੰ ਇਉਂ ਕਰ, ਆਵਾਜ਼ ਦੇ ਜਾ ਕੇ, ਇੱਥੇ ਨਿਹਾਲਾ ਰਹਿੰਦਾ ਖੱਤਰੀ, ਉਹਦੀ ਮਾਤਾ ਗੁਰਦੇਈ, ਉਹਨੂੰ ਜਾ ਕੇ ਸੁਨੇਹਾ ਦੇ ਸਾਡਾ। ਕਹਿੰਦੇ ਜਦੋਂ ਭਾਈ ਗੁਲਾਬਾ ਜਾ ਕੇ ਆਵਾਜ਼ ਦਿੰਦਾ ਨਾ, ਉਹ ਨਿਹਾਲਿਆ ਦਰਵਾਜ਼ਾ ਖੋਲ। ਤੇ ਜਦੋਂ ਦਰਵਾਜ਼ਾ ਖੋਲਿਆ ਪੁੱਛਦਾ ਕੌਣ? ਕਹਿਣ ਲੱਗਾ ਮੈਂ ਗੁਲਾਬਾ, ਤੇ ਦਸਵੇਂ ਪਾਤਸ਼ਾਹ ਆਏ ਨੇ, ਕਲਗੀਧਰ ਪਿਤਾ ਜੀ ਆਏ ਨੇ। ਗੁਰਦੇਈ ਮਾਤਾ ਦੀਆਂ ਅੱਖਾਂ 'ਚ ਜੋਤ ਨਹੀਂ ਕਹਿੰਦੇ, ਉਹਦੇ ਕੰਨਾਂ ਵਿੱਚ ਆਵਾਜ਼ ਪਈ, ਉੱਠ ਕੇ ਤੁਰ ਪਈ, ਕਹਿਣ ਲੱਗੀ ਚੱਲੋ ਚੱਲੀਏ। ਗੁਲਾਬਾ ਕਹਿੰਦਾ ਰੌਲਾ ਨਾ ਪਾਓ, ਚੁੱਪਚਾਪ ਜਾਇਓ, ਉਹਦੇ ਮਗਰ ਫੌਜ ਲੱਗੀ ਹੋਈ। ਤੇ ਜਦੋਂ ਮਾਤਾ ਗੁਰਦੇਈ ਨੇ ਜਾ ਕੇ ਥਾਨ ਭੇਟ ਕੀਤਾ ਤਾਂ ਮਹਾਰਾਜ ਕਹਿਣ ਲੱਗੇ ਕਿ ਤੁਹਾਡੀ ਇਹ ਥਾਨ ਹੀ ਲੈਣ ਵਾਸਤੇ ਆਇਆ ਮੈਂ, ਪਿਆਰ ਦਾ ਪ੍ਰੀਤ ਦਾ ਭੱਜਿਆ ਆਇਆ, ਬੱਝਾ ਹੋਇਆ ਆਇਆ। ਤੇ ਮਹਾਰਾਜ ਜੀ ਨੇ ਉਹ ਕਹਿਣ ਲੱਗੀ, ਮਾਤਾ ਮਹਾਰਾਜ ਹੁਣ ਤਾਂ ਅਗਲਾ ਸਮਾਂ ਆ ਗਿਆ ਮੇਰਾ, ਮੇਰੇ ਤੇ ਕਿਰਪਾ ਕਰੋ, ਮੇਰੀ ਜਿੰਦ ਜਿਹੜੀ ਛੁੱਟ ਜਾਵੇ, ਪਰ ਉਸ ਤੋਂ ਪਹਿਲਾਂ ਤੁਹਾਡੇ ਮੈਂ ਇੱਕ ਵਾਰੀ ਦਰਸ਼ਨ ਕਰਨਾ ਚਾਹੁੰਦੀ। ਤਾਂ ਮਹਾਰਾਜ ਜੀ ਨੇ ਉਹਨੂੰ ਅੱਖਾਂ ਦੇ ਕੇ ਦਰਸ਼ਨ ਕਰਵਾਏ ਆਪਣੇ ਸਰੀਰ ਦੇ, ਤੇ ਮਹਾਰਾਜ ਜੀ ਦੇ ਦਰਸ਼ਨ ਕਰਕੇ ਉਹ ਮਾਤਾ ਗੁਰਦੇਈ ਨੇ ਕਹਿੰਦੇ ਸਰੀਰ ਛੱਡ ਦਿੱਤਾ। ਤਾਂ ਇੱਥੇ ਮਹਾਰਾਜ ਕਹਿੰਦੇ ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ, ਕਿ ਉਹ ਵਾਹਿਗੁਰੂ ਪਰਮਾਤਮਾ ਆਪਣੇ ਪਿਆਰਿਆਂ ਨੂੰ ਆਪਣੇ ਕੰਠ ਨਾਲ ਗਲੇ ਨਾਲ ਲਾ ਕੇ ਰੱਖਦਾ, ਕਿਉਂਕਿ ਆਪਣੀ ਪ੍ਰੀਤ ਦਾ ਪਿਆਰਾ ਹੈ ਉਹ। ਆਪਣੇ ਜਿਹੜੇ ਉਹਦੇ ਨਾਲ ਪਿਆਰ ਕਰਦੇ ਨੇ ਉਹਨਾਂ ਨਾਲ ਪਿਆਰ ਕਰਦਾ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਮਹਾਰਾਜ ਕਹਿੰਦੇ ਉਸ ਵਾਹਿਗੁਰੂ ਪਰਮਾਤਮਾ ਦੀ ਜਿਹੜੀ ਵਡਿਆਈ ਹੈ ਵੱਡੀ ਹੈ, ਉਹਦੀ ਸੋਭਾ ਜਿਹੜੀ ਹੈ ਅਚਰਜ ਹੈ, ਅਚਰਜ ਸੋਭਾ ਹੈ, ਹੈਰਾਨ ਕਰ ਦੇਣ ਵਾਲੀ ਸੋਭਾ ਹੈ। ਕਾਰਜ ਆਇਆ ਰਾਸੇ, ਜਿਹੜਾ ਵੀ ਵਾਹਿਗੁਰੂ ਚਰਨਾਂ ਨਾਲ ਜੁੜ ਜਾਂਦਾ ਹੈ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨਾਲ ਜੁੜ ਜਾਂਦਾ, ਉਹਦੇ ਸਾਰੇ ਕਾਰਜ ਜਿਹੜੇ ਨੇ ਰਾਸ ਹੋ ਜਾਂਦੇ ਨੇ। ਨਾਨਕ ਕਉ ਗੁਰ ਪੂਰਾ ਭੇਟਿਓ ਸਗਲੇ ਦੂਖ ਬਿਨਾਸੇ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਖੀਰਲੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਕਿ ਜਿਨ੍ਹਾਂ ਨੂੰ ਵੀ ਪੂਰਾ ਗੁਰੂ ਮਿਲ ਗਿਆ, ਜਿਹੜੇ ਪੂਰੇ ਗੁਰੂ ਦੇ ਨਾਲ ਜੁੜ ਗਏ, ਜਿਨ੍ਹਾਂ ਨੂੰ ਪੂਰੇ ਗੁਰਾਂ ਦੀ ਪ੍ਰਾਪਤੀ ਹੋ ਗਈ, ਸਗਲੇ ਦੁੱਖ ਬਿਨਾਸੇ, ਉਹਨਾਂ ਦੇ ਸਾਰੇ ਦੁੱਖ ਜਿਹੜੇ ਨੇ ਖਤਮ ਹੋ ਜਾਂਦੇ। ਆਪਾਂ ਬਾਣੀ 'ਚ ਪੜ੍ਹਦੇ ਨਾ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਕੋ ਬਿਗਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਜਾਂ ਆਪਾਂ ਇਹ ਵੀ ਬਚਨ ਮਹਾਰਾਜ ਦੇ ਪੜ੍ਹਦੇ, ਜਦੋਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ, ਉਹਦੇ ਵਿੱਚ ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਅੱਜ ਕਈ ਕਹਿੰਦੇ ਜੀ ਬਾਣੀ ਪੜ੍ਹਨ ਨਾਲ ਦੁੱਖ ਦੂਰ ਹੋ ਜਾਣਗੇ, ਬਾਣੀ ਪੜ੍ਹਨ ਨਾਲ ਕਿਤੇ ਸੁੱਖ ਮਿਲ ਜਾਵੇਗਾ, ਪਰ ਜੇ ਅਸੀਂ ਸ਼ਰਧਾ ਭਾਵਨਾ ਰੱਖ ਕੇ ਬਾਣੀ ਪੜ੍ਹਾਂਗੇ ਨਾ, ਸਾਡੇ ਦੁੱਖ ਇਹ ਬਾਣੀ ਦੂਰ ਕਰ ਦਿੰਦੀ ਹੈ। ਗੱਲ ਤਾਂ ਭਾਵਨਾ ਦੀ ਹੈ ਨਾ। ਜਿਨ੍ਹਾਂ ਨੇ ਭਾਵਨਾ ਰੱਖੀ ਗੁਰੂ ਮਹਾਰਾਜ ਦੇ ਉੱਤੇ, ਦਸਾਂ ਪਾਤਸ਼ਾਹੀਆਂ ਤੇ ਭਾਵਨਾ ਰੱਖੀ, ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ। ਆਪਾਂ ਅਰਦਾਸ ਵਿੱਚ ਪੜ੍ਹਦੇ ਇਹ ਬਚਨ, ਮਹਾਰਾਜ ਕਹਿੰਦੇ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਪੋਚ ਹੈ ਖੋਜ ਸ਼ਬਦ ਮੈਂ ਲੇ। ਮਹਾਰਾਜ ਕਹਿੰਦੇ ਪ੍ਰਗਟ ਗੁਰਾਂ ਕੀ ਦੇਹ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਵੀ ਬਾਣੀ ਵਿੱਚ ਤੇ ਗੁਰੂ ਵਿੱਚ ਕੋਈ ਅੰਤਰ ਨਹੀਂ। ਜਿਸ ਤਰ੍ਹਾਂ ਗੁਰੂ ਮਹਾਰਾਜ ਜੀ ਸਰੀਰ ਵਿੱਚ ਰਹਿ ਕੇ ਕਾਰਜ ਸਵਾਰਦੇ ਸੀ ਨਾ, ਇਸ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਸਿੱਖਾਂ ਦੇ ਕਾਰਜ ਸਵਾਰਦੇ ਨੇ। ਇਸ ਕਰਕੇ ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਪੂਰੇ ਗੁਰੂ ਮਿਲ ਜਾਂਦੇ ਆ, ਉਹਨਾਂ ਦੇ ਸਾਰੇ ਦੁੱਖ ਕਲੇਸ਼ ਦਲਿੱਦਰ ਜਿਹੜੇ ਨੇ ਨਾਸ ਹੋ ਜਾਂਦੇ ਆ। ਇਹ ਪਵਿੱਤਰ ਪਾਵਨ ਹੁਕਮ ਸਤਿਗੁਰਾਂ ਨੇ ਅੱਜ ਸਾਨੂੰ ਇਸ ਪਰਿਵਾਰ ਨੇ ਜੋ ਧੁਰ ਕੀ ਬਾਣੀ ਦੇ ਸ੍ਰੀ ਅਖੰਡ ਜਾਪ ਸਾਹਿਬ ਕਰਵਾਏ, ਉਹਨਾਂ ਦੀ ਸਮਾਪਤੀ ਤੇ ਬਖਸ਼ਿਸ਼ ਕੀਤਾ। ਇਹਦੇ ਵਿੱਚ ਸਾਨੂੰ ਮਹਾਰਾਜ ਜੀ ਨੇ ਇਹੀ ਬਖਸ਼ਿਸ਼ ਕੀਤੀ ਕਿ ਹੇ ਗੁਰਸਿੱਖ, ਤੂੰ ਪੂਰੇ ਗੁਰੂ ਦੇ ਨਾਲ ਜੁੜ, ਪੂਰੇ ਗੁਰੂ ਨਾਲ ਜਦੋਂ ਤੂੰ ਜੁੜ ਜਾਵੇਂਗਾ, ਤੇਰੇ ਉੱਤੇ ਬਖਸ਼ਿਸ਼ਾਂ ਹੋਣਗੀਆਂ, ਪੂਰਾ ਗੁਰੂ ਤੇਰਾ ਲੋਕ ਪਰਲੋਕ ਸੁਹੇਲਾ ਕਰ ਦੇਵੇਗਾ। ਸੋ ਮਹਾਰਾਜ ਜੀ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਵਿਚਾਰਾਂ ਕਰਦਿਆਂ ਹੋਏ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ, ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦੇਹੋ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।